ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ।
ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, 11ਵੀਂ ਗਤੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ ਸ਼ਬਦ ਗੁਰੂ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੇ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਭਗਤਾਂ ਦੇ ਸਿਰਮੌਰ ਸ਼੍ਰੋਮਣੀ ਭਗਤ, ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ, ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਏ।
ਇਸ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਕਬੀਰ ਜੀ ਕਹਿੰਦੇ ਨੇ, ਕਿਸੇ ਵੀ ਪ੍ਰਕਾਰ ਦਾ ਗਰਵ ਨਹੀਂ ਕਰਨਾ, ਹੰਕਾਰ ਨਹੀਂ ਕਰਨਾ। ਇੱਥੇ ਦੁਨੀਆ ਰੱਬ ਨੇ ਖੇਡ ਬਣਾਈ ਹੈ, ਇੱਕ ਰੱਬ ਦੀ ਖੇਡ ਹੈ। ਕਈ ਕੋਟ ਘਾਲੈ ਥਕ ਪਾਏ, ਕਈ ਸਾਰੀ ਜ਼ਿੰਦਗੀ ਮਿਹਨਤ ਕਰਦੇ ਨੇ, ਚਾਰ ਛਿੱਲੜ ਉਹਨਾਂ ਦੇ ਹਿੱਸੇ ਨਹੀਂ ਆਉਂਦੇ, ਹੱਥ ਖਾਲੀ ਦੇ ਖਾਲੀ ਰਹਿੰਦੇ ਨੇ। ਅਤੇ ਕਈ ਉਹ ਨੇ, ਕਈ ਕੋਟ ਬੈਠਤ ਹੀ ਖਾਏ। ਕਈਆਂ ਨੂੰ ਡੱਕਾ ਵੀ ਤੋੜਨਾ ਨਹੀਂ ਪੈਂਦਾ, ਬੇਸ਼ੁਮਾਰ ਮਾਇਆ, ਬੇਸ਼ੁਮਾਰ ਪ੍ਰਭੁਤਾ, ਬੇਸ਼ੁਮਾਰ ਉਹਨਾਂ ਦੀ ਵਡਿਆਈ ਹੈ। ਤਾਂ ਇਹ ਰੱਬ ਦੇ ਰੰਗ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਜੇ ਤੈਨੂੰ ਰੱਬ ਨੇ ਕੁੱਲੀ ਤੋਂ ਮਹਿਲਾਂ ਵਾਲਾ ਬਣਾ ਦਿੱਤਾ, ਜੇ ਰੱਬ ਨੇ ਤੈਨੂੰ ਦਰ ਦਰ ਦੀਆਂ ਠੋਕਰਾਂ ਖਾਣ ਵਾਲੇ ਨੂੰ ਕਿਸੇ ਦਰ ਦਾ ਬਣਾ ਦਿੱਤਾ, ਜੇ ਰੱਬ ਨੇ ਤੈਨੂੰ ਬੇਰੁਤਬੇ ਨੂੰ ਰੁਤਬਾ ਦੇ ਦਿੱਤਾ, ਦੁਨੀਆ ਦੇ ਅੰਦਰ ਕਿਸੇ ਪ੍ਰਕਾਰ ਦਾ ਵੀ ਦਿੱਤਾ, ਤਾਂ ਜੇ ਰੱਬ ਦੀ ਅਜ਼ਾਮਤ ਵਰਤ ਗਈ ਹੈ, ਕਬੀਰ ਜੀ ਕਹਿੰਦੇ ਨੇ, ਰੰਕ ਨਾ ਹਸੀਐ ਕੋਏ। ਰੰਕ ਕਹਿੰਦੇ ਹੈ ਮੁਫਲਸ ਨੂੰ, ਰੰਕ ਕਹਿੰਦੇ ਨੇ ਜਿਹੜਾ ਅੱਤ ਦਾ ਗੁਰਬਤ ਦੇ ਵਿੱਚ ਜੀ ਰਿਹਾ, ਜਾਂ ਕੰਗਾਲ ਕਹਿ ਲਈਏ, ਕੰਗਾਲ ਬੰਦੇ ਨੂੰ। ਅੱਜ ਤੂੰ ਧਨਵਾਨ ਹੋ ਗਿਆ ਹੈ, ਤਾਂ ਕਿਸੇ ਕੰਗਾਲ ਤੇ, ਕਿਸੇ ਨਿਰਧਨ ਤੇ ਉਹਦੇ ਗਰੀਬੀ ਦਾ, ਉਹਦੀ ਅਵਸਥਾ ਦਾ, ਉਹਦੇ ਵਸਤਰਾਂ ਦਾ ਮਜ਼ਾਕ ਨਾ ਉਡਾਈਂ। ਕਬੀਰ ਜੀ ਅਗਲੀ ਪੰਕਤੀਆਂ ਦੇ ਵਿੱਚ ਕਹਿੰਦੇ ਨੇ, ਅਜੋ ਸੋ ਨਾਉ ਸਮੁੰਦਰ ਮਹਿ, ਕਿਆ ਜਾਨੋ ਕਿਆ ਹੋਏ। ਤੇਰੀ ਜਿਹੜੀ ਔਕਾਤ ਹੈ, ਤੇਰੀ ਜਿਹੜੀ ਰੁਤਬਿਆਂ ਦੀ ਹੈ, ਮਾਇਆ ਦੀ ਹੈ, ਇਤਨੀ ਕੁ ਪਾਇਆ ਹੈ, ਇਤਨੀ ਕੁ ਤੇਰੀ ਔਕਾਤ ਹੈ। ਕਬੀਰ ਜੀ ਕਹਿੰਦੇ ਨੇ, ਜਿਵੇਂ ਸਮੁੰਦਰ ਦੇ ਪਾਣੀ ਦੇ ਵਿੱਚ ਤੂੰ ਹੋਵੇਂ, ਬਾਹਰ ਤੂੰ ਜਾ ਨਹੀਂ ਸਕਦਾ। ਸਮੁੰਦਰ ਦੇ ਪਾਣੀ ਦੇ ਅੰਦਰ, ਇਹਦੇ ਅੰਦਰ ਹੀ ਰੰਕ ਹੈ, ਇਹਦੇ ਅੰਦਰ ਹੀ ਰਾਜਾ ਹੈ, ਇਹਦੇ ਅੰਦਰ ਹੀ ਇਹਦਾ ਆਹਾਰ ਹੈ। ਕਬੀਰ ਜੀ ਕਹਿੰਦੇ ਨੇ, ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਨੋ ਕਿਆ ਹੋਏ। ਕੋਈ ਪਤਾ ਨਹੀਂ ਹੈ ਸਮੁੰਦਰ ਦਾ ਕਿਹੜੀ ਹਨੇਰੀ ਆਉਣੀ ਹੈ, ਕਿੱਧਰੋਂ ਹਵਾ ਦਾ ਬੁੱਲਾ ਆਇਆ, ਪਾਣੀ ਦੇ ਸਹਾਰੇ ਪਾਣੀ ਨੇ ਪਤਾ ਨਹੀਂ ਕਿੱਧਰ ਨੂੰ ਲੈ ਕੇ ਰੋੜ੍ਹ ਕੇ ਲੈ ਜਾਣਾ ਹੈ।
ਕਬੀਰ ਜੀ ਕਹਿੰਦੇ ਨੇ, ਸਮੁੰਦਰ ਦੇ ਵਿੱਚ ਹੈ ਹੰਕਾਰ, ਗਰਬ ਕਿਹਦਾ ਕਰਦਾ? ਮਹਿਲ ਮਾੜੀਆਂ ਦਾ ਕਰਦਾ। ਸਮੁੰਦਰ ਦੇ ਵਿੱਚ ਹੈ, ਮਾਣ ਕਿਹਦਾ ਕਰਦਾ? ਰੁਤਬਿਆਂ ਦਾ ਕਰਦਾ। ਸਮੁੰਦਰ ਦੇ ਵਿੱਚ ਹੈ, ਮਾਣ ਕਿਹਦਾ ਕਰਦਾ? ਆਪਣੀ ਜਵਾਨੀ ਦਾ, ਆਪਣੇ ਰੱਬ ਨੇ ਜੋ ਇਹਨੂੰ ਮਾਇਆ ਦਿੱਤੀ ਹੈ, ਰੱਬ ਨੇ ਰੁਤਬੇ ਦਿੱਤੇ ਨੇ, ਜੋ ਕੁਝ ਇਹਦੇ ਕੋਲ ਹੈ, ਕਬੀਰ ਜੀ ਕਹਿੰਦੇ ਨੇ ਮਾਣ ਉਹਦਾ ਕਰਦਾ ਪਿਆ, ਤੇ ਜਿਹੜਾ ਰਤਾ ਭਰ ਵੀ ਇਹਦੇ ਨਾਲ ਨਹੀਂ ਚੱਲੇਗਾ। ਹੁਣ ਸਮੁੰਦਰ ਦੇ ਵਿੱਚ ਗੁਰਬਾਣੀ ਦੇ ਅੰਦਰ ਰੱਬ ਦੇ ਪਿਆਰਿਆਂ ਨੇ ਕਈ ਵਾਰ ਜ਼ਿਕਰ ਕੀਤਾ ਕਿ ਜਿਹੜਾ ਸਮੁੰਦਰ ਦੇ, ਨਦੀ ਦੇ ਤੱਟ ਤੇ ਕੋਈ ਦਰਖਤ ਹੋਵੇ ਤਾਂ ਉਹਦੀ ਛਾਂ ਨਹੀਂ ਬਹਿਣਾ ਚਾਹੀਦਾ, ਉਹਦੇ ਨੇੜੇ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹਦੀਆਂ ਜੜ੍ਹਾਂ ਉਸ ਪਾਣੀ ਨੇ ਖੋਖਲੀਆਂ ਕੀਤੀਆਂ ਹੁੰਦੀਆਂ ਨੇ। ਭਲਕੇ ਹੁਣ ਗਿਰਿਆ, ਭਲਕੇ ਬਹੁਤੀ ਦੇਰੀ ਬਾਅਦ ਗਿਰਿਆ, ਉਹਨੇ ਗਿਰਨਾ ਹੀ ਗਿਰਨਾ ਹੈ, ਕਿਉਂਕਿ ਉਹਦੀਆਂ ਜੜ੍ਹਾਂ ਪਾਣੀ ਨੇ ਖੋਖਲੀਆਂ ਕਰ ਦਿੱਤੀਆਂ ਨੇ। ਤਾਂ ਹੁਣ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਤੂੰ ਤਾਂ ਹੈ ਹੀ ਪਾਣੀ ਦੇ ਵਿੱਚ ਹੈ, ਤੇਰੀ ਕਾਹਦੀ ਜੜ੍ਹ ਹੈ? ਤੂੰ ਤਾਂ ਪਹਿਲਾਂ ਹੀ ਖੋਖਲਾ ਹੋਇਆ। ਕੋਈ ਪਤਾ ਨਹੀਂ ਹੈ ਸਮੁੰਦਰ ਦੇ ਵਿੱਚ ਕੀ ਹੋਵੇਗਾ, ਕੀ ਨਹੀਂ ਵਾਪਰੇਗਾ। ਕਾਹਦਾ ਮਾਣ ਕਰਦਾ ਹੈ, ਕਾਹਦਾ ਗਰਵ ਕਰਦਾ ਹੈ? ਕਬੀਰ ਜੀ ਕਹਿੰਦੇ ਨੇ, ਸਭ ਤੋਂ ਵੱਡੀ ਰੱਬ ਦੀ ਅਜ਼ਾਮਤ ਇਹ ਹੈ, ਕਬੀਰ ਜੀ ਕਹਿੰਦੇ ਨੇ, ਰੱਬ ਨੇ ਤੈਨੂੰ ਕੁਝ ਦਿੱਤਾ ਹੈ ਤਾਂ ਰੱਬ ਦੀ ਰਜ਼ਾ ਦੇ ਵਿੱਚ ਚੱਲ। ਜਿਹਨੂੰ ਨਹੀਂ ਦਿੱਤਾ ਤਾਂ ਉਹਦੇ ਵੱਲ ਵੇਖ ਕੇ ਹਾਸਾ ਮਜ਼ਾਕ ਨਾ ਕਰ। ਦੇਣ ਵਾਲਾ ਵੀ ਰੱਬ ਹੈ ਅਤੇ ਲੈਣ ਵਾਲਾ ਵੀ ਰੱਬ ਹੀ ਹੈ। ਸਾਨੂੰ ਦਿੱਤਾ ਕਿਉਂ ਹੈ? ਸਾਡੇ ਕਰਮ ਨੇ। ਤੇ ਉਹ ਤੋਂ ਲਿਆ ਕਿਉਂ ਹੈ? ਉਹਦੇ ਵੀ ਕਰਮ ਨੇ। ਕਰਮਾਂ ਦੇ ਸਹਾਰੇ ਸਾਡੀ ਜ਼ਿੰਦਗੀ ਚੱਲਦੀ ਹੈ। ਲੈਣ ਵਾਲਾ ਵੀ ਉਹੀ ਹੈ ਤੇ ਦੇਣ ਵਾਲਾ ਵੀ, ਹੰਢਾਉਣ ਵਾਲਾ ਵੀ ਸਾਨੂੰ ਉਹੀ ਹੈ। ਕਈ ਵਾਰ ਦਾਤਾਂ ਬਹੁਤੀਆਂ ਮਿਲ ਜਾਂਦੀਆਂ ਨੇ, ਇਨਸਾਨ ਤੋਂ ਹੰਢਾਈਆਂ ਨਹੀਂ ਜਾਂਦੀਆਂ। ਕਈ ਵਾਰ ਆਪਣੀ ਕੋਈ ਵੀ ਦਾਤ ਨਹੀਂ ਹੁੰਦੀ, ਇਨਸਾਨ ਹੰਢਾ ਕੇ ਬਹੁਤ ਕੁਝ ਚਲਿਆ ਜਾਂਦਾ ਹੈ। ਮਤਲਬ ਸਭ ਤੋਂ ਵੱਡੀ ਗੱਲ ਤਾਂ ਹੰਢਾਉਣ, ਦਾਤ ਮਿਲ ਤਾਂ ਜਾਂਦੀ ਹੈ, ਹੰਢਾਉਣ ਦਾ ਸਬੱਬ ਨਹੀਂ ਮਿਲਦਾ, ਹੰਢਾਉਣ ਦਾ ਅਵਸਰ ਨਹੀਂ ਮਿਲਦਾ। ਇਹ ਸਭ ਕੁਝ ਰੱਬ ਦੇ ਹੱਥ ਦੇ ਵਿੱਚ ਹੈ। ਕਬੀਰ ਜੀ ਕਹਿੰਦੇ ਨੇ, ਇਤਨਾ ਧਨ ਦੌਲਤ ਦਾ, ਇਤਨਾ ਰੁਤਬਿਆਂ ਦਾ, ਕਿਸੇ ਪ੍ਰਕਾਰ ਦਾ ਤੂੰ ਬਹੁਤਾ ਗਰਵ ਨਾ ਕਰੀਂ। ਰੱਬ ਨੇ ਨਾ ਹੁੰਦਿਆਂ ਵੀ ਤੈਨੂੰ ਉਹਨਾਂ ਦਾ ਰਸ ਦੇ ਦੇਣਾ ਹੈ। ਅਤੇ ਉਹ ਰਸ ਮਿਲਦਾ ਰੱਬ ਦੀ ਬੰਦਗੀ ਦੇ ਨਾਲ, ਰੱਬ ਦੀ ਰਜ਼ਾ ਦੇ ਵਿੱਚ ਚੱਲ ਕੇ। ਰੱਬ ਦੀ ਰਜ਼ਾ ਦੇ ਵਿੱਚ ਚੱਲਾਂਗੇ। ਕਬੀਰ ਜੀ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ ਉੱਚਾ ਦੇਹੀ ਦੇਖ ਸੁਰੰਗ।
ਦੇਹੀ ਦੇਖ ਸੁਰੰਗ, ਦੇਹੀ ਅਤੇ ਸੁਰੰਗ, ਸੁਰੰਗ ਕਹਿੰਦੇ ਨੇ ਬਹੁਤ ਸੋਹਣਾ। ਹਰ ਇੱਕ ਦਾ ਸਰੀਰ ਰੱਬ ਨੇ ਬਹੁਤ ਸੋਹਣਾ ਬਣਾਇਆ ਹੈ। ਆਜ ਕਾਲ ਤਜ ਜਾਹੋਗੇ ਜਿਉ ਕਾਮਚੁਰੀ ਭੁਯੰਗ। ਕਾਮਚਰੀ ਹੁੰਦਾ ਹੈ ਕੂੰਜ, ਭੁਯੰਗ ਕਹਿੰਦੇ ਆ ਸੱਪ ਨੂੰ। ਇਹਨਾਂ ਦੀ ਬਹੁਤੀ ਲੰਮੀ ਉਮਰ ਨਹੀਂ ਹੁੰਦੀ। ਕੂੰਜ ਤੇ ਕਦੋਂ ਕਿਸੇ ਬਾਜ ਨੇ, ਕਦੋਂ ਕਿਸੇ ਨੇ ਧਾਵਾ ਬੋਲ ਦੇਣਾ ਉੱਤੇ, ਕੋਈ ਪਤਾ ਨਹੀਂ ਹੈ। ਅਤੇ ਸੱਪ ਦੀ ਵੀ ਬਹੁਤੀ ਆਯੂ ਨਹੀਂ ਹੁੰਦੀ ਹੈ। ਇਹਨਾਂ ਦੋਵਾਂ ਦੀ ਜਿਹੜੀ ਸੁਆਸਾਂ ਦੀ ਲੜੀ ਹੈ, ਇਹ ਬਹੁਤ ਛੋਟੀ ਹੁੰਦੀ ਹੈ। ਕਬੀਰ ਜੀਆਂ ਨੇ ਕਾਮਚੋਰੀ ਦੀ ਅਤੇ ਭੁਯੰਗ ਦੀ ਥੋੜ੍ਹੇ ਸਮੇਂ ਦੀ ਕੂੰਜ ਦੀ, ਸੱਪ ਦੀ ਸੁਆਸਾਂ ਦੀ ਲੜੀ ਦਾ ਜ਼ਿਕਰ ਕੀਤਾ ਹੈ। ਕਬੀਰ ਜੀ ਕਹਿੰਦੇ ਨੇ, ਹੁਣ ਤੇਰੇ ਕੋਲ ਹੈ ਬੜਾ ਸੋਹਣਾ ਸਰੀਰ, ਬੜਾ ਸੋਹਣੇ ਰੱਬ ਨੇ ਇਹ ਦੇਹੀ ਦਿੱਤੀ ਹੈ। ਇਸ ਦੇਹੀ ਨੂੰ ਸੋਹਣਾ ਬਣਾਉਣਾ ਹੈ ਜਾਂ ਇਸ ਦੇਹੀ ਨੂੰ ਸੋਹਣਾ ਰੱਖਣਾ ਹੈ, ਤਾਂ ਲਾਜ਼ਮੀ ਹੈ, ਤਾਂ ਰੱਬ ਦੀ ਬੰਦਗੀ ਜ਼ਰੂਰੀ ਹੈ। ਨਹੀਂ ਤਾਂ ਫਿਰ ਜਿਵੇਂ ਕੂੰਜ ਨੂੰ ਵੀ ਲੈ ਜਾਂਦੀ ਹੈ ਚੁੱਕ ਕੇ, ਇੱਲ ਆਈ ਹੈ, ਬਾਜ ਆਇਆ, ਸੱਪ ਨੂੰ ਵੀ ਇੱਦਾਂ ਹੀ ਲੈ ਜਾਂਦੀ ਹੈ ਚੁੱਕ ਕੇ। ਲੰਮੇ ਸਮੇਂ ਦੀ ਲੁਕ ਛੁਪ ਕੇ ਰਹਿਣਾ ਪੈਂਦਾ ਹੈ। ਕਬੀਰ ਜੀ ਕਹਿੰਦੇ, ਉਹਨਾਂ ਦੀ ਤਾਂ ਰੱਬ ਨੇ ਫਿਤਰਤ ਹੀ ਇੱਦਾਂ ਦੀ ਬਣਾਈ ਹੈ। ਹੁਣ ਜੇ ਬਾਜ ਨੂੰ ਰੱਬ ਨੇ ਇੱਦਾਂ ਦਾ ਬਣਾਇਆ, ਇੱਲ ਨੂੰ ਰੱਬ ਨੇ ਇੱਦਾਂ ਦਾ ਬਣਾਇਆ ਕਿ ਇਤਨੀ ਉੱਚੀ ਉਡਾਰੀ ਮਾਰੇਗੀ ਅਤੇ ਧਰਤੀ ਤੇ ਜਦੋਂ ਵੇਖੇਗੀ, ਉਹ ਪਿੰਜਰ ਨੂੰ ਵੇਖਦੀ ਹੈ ਕਿ ਮੈਨੂੰ ਕੋਈ ਪਿੰਜਰ ਲੱਭੇ। ਹੱਡੀਆਂ ਦੀ ਮੁੱਠ ਵੀ ਲੱਭ ਜਾਂਦੀ ਹੈ ਨਾ, ਹੱਡੀਆਂ ਦੇ ਵਿੱਚੋਂ ਵੀ ਮਾਸ ਨੋਚਦੀ ਹੈ। ਹੱਡੀਆਂ ਨੂੰ ਵੀ ਕਈ ਵਾਰ ਜਦੋਂ ਜ਼ਿਆਦਾ ਭੁੱਖ ਹੁੰਦੀ ਹੈ, ਹੱਡੀਆਂ ਨੂੰ ਵੀ ਖਾ ਜਾਂਦੀ ਹੈ ਇੱਲ। ਇਤਨੀ ਵੱਡੀ ਉਡਾਰੀ ਅਤੇ ਜਦੋਂ ਵੇਖਦੀ ਹੈ ਪਿੰਜਰ ਨੂੰ, ਇੱਲ ਦੀ ਗਲਤੀ ਨਹੀਂ ਹੈ, ਰੱਬ ਨੇ ਬਣਾਈ ਉਹਨੂੰ ਉੱਦਾਂ ਦਾ ਹੈ। ਤਾਂ ਕਬੀਰ ਜੀ ਕਹਿੰਦੇ ਨੇ, ਸਾਨੂੰ ਤਾਂ ਨਹੀਂ ਬਣਾਇਆ ਇੱਦਾਂ ਦਾ ਰੱਬ ਨੇ। ਤੇਰੀ ਬਿਰਤੀ ਵੀ ਇੱਲ ਵਰਗੀ ਹੋਈ ਪਈ ਹੈ, ਸੱਪ ਵਰਗੀ ਬਿਰਤੀ ਹੈ ਇਨਸਾਨ ਦੀ, ਕੂੰਜ ਵਰਗੀ ਉਡਾਰੀਆਂ ਤਾਂ ਬੜੀਆਂ ਉੱਚੀਆਂ ਮਾਰਦਾ ਹੈ, ਕਦੇ ਇਸ ਥਾਂ ਤੇ, ਕਦੇ ਉਸ ਥਾਂ ਤੇ। ਇਹ ਵੱਧਦਾ ਫੁੱਲਦਾ ਤਾਂ ਬੜਾ ਹੈ, ਜਿਵੇਂ ਸੋਹਣਾ ਲੱਗਣ ਦੀ ਬਜਾਏ ਬਹੁਤ ਕੁਝ ਕਰਦਾ, ਪਰ ਅੰਦਰ ਜ਼ਹਿਰ, ਸੱਪ ਦੇ ਵਾਂਗ ਦੇ, ਭੁਯੰਗ ਦੇ ਵਾਂਗ ਅੰਦਰ ਜ਼ਹਿਰ ਭਰਿਆ ਜਾ ਰਿਹਾ ਹੈ। ਕਬੀਰ ਜੀ ਕਹਿੰਦੇ ਨੇ, ਚੇਤਾ ਰੱਖੀਂ, ਆਜ ਕਾਲ ਤਜ ਜਾਹੋਗੇ, ਕੋਈ ਪਤਾ ਨਹੀਂ ਇਸ ਦੇਹੀ ਦਾ, ਕਦੋਂ ਸੁਆਸਾਂ ਦੀ ਲੜੀ ਟੁੱਟ ਜੇ ਅਤੇ ਕਦੋਂ ਇਸ ਦੁਨੀਆ ਨੂੰ ਅਲਵਿਦਾ ਕਹਿਣਾ ਪੈ ਜੇ। ਇਹ ਰੱਬ ਦੀ ਮਰਜ਼ੀ ਹੈ।
ਕਬੀਰ ਜੀ ਸਿਰਫ ਇਹ ਸਮਝਾ ਰਹੇ ਨੇ, ਤੂੰ ਕਿਸੇ ਪ੍ਰਕਾਰ ਦਾ ਦਾਅਵਾ ਨਹੀਂ ਕਰ ਸਕਦਾ। ਮੈਂ ਇੱਦਾਂ ਕਰਨਾ, ਮੈਂ ਇੱਦਾਂ ਕਰਾਂਗਾ। ਬੜੇ ਬੜੇ ਇਨਸਾਨ ਨੇ ਦਾਅਵੇ ਕੀਤੇ ਹੋਏ ਨੇ, ਕਈ ਕਈ ਵਰ੍ਹਿਆਂ ਦੇ ਕੀਤੇ ਹੋਏ ਨੇ, ਮੈਂ ਇੱਦਾਂ ਕਰਾਂਗਾ, ਇੱਦਾਂ ਕਰਾਂਗਾ। ਇੱਕ ਪਲ ਦਾ ਦਾਅਵਾ ਨਹੀਂ ਸਾਡਾ। ਰੱਬ ਦੀ ਰਜ਼ਾ ਦੇ ਵਿੱਚ ਜਿਹੜੇ ਚੱਲਦੇ ਨੇ, ਉਹ ਕਿਸੇ ਪ੍ਰਕਾਰ ਦਾ ਦਾਅਵਾ ਨਹੀਂ ਕਰਦੇ। ਤਾਂ ਕਬੀਰ ਜੀ ਕਹਿੰਦੇ ਨੇ, ਗਰਬ ਨਾ ਕਰੀਂ ਰੱਬ ਦੀ ਰਜ਼ਾ ਦੇ ਵਿੱਚ ਚੱਲ ਕੇ, ਹੰਕਾਰ ਨਾ ਕਰੀਂ, ਰੱਬ ਨੇ ਦੇਣਾ ਬਹੁਤ ਹੈ, ਤੋਟ ਨਹੀਂ ਆਉਣੀ। ਪਰ ਤੇਰੀ ਅਵਸਥਾ ਨੂੰ ਵੇਖਦੇ ਨੇ, ਕਿੰਨਾ ਕੁ ਤੂੰ ਗਰਬ ਕੀਤਾ, ਕਿੰਨਾ ਕੁ ਹੰਕਾਰ ਕੀਤਾ। ਦੇ ਰੱਬ ਰਿਹਾ, ਤੂੰ ਕਾਹਦਾ ਹੰਕਾਰ ਕਰਦਾ? ਲੈਣਾ ਉਹਨੇ ਆ, ਤੇਰੇ ਕੋਲ ਕੀ ਹੈ? ਅਖੀਰਲੀ ਵਾਰ ਤੇ ਇਹਦੇ ਨਾਲ ਕੁਝ ਨਹੀਂ ਜਾਂਦਾ। ਜਿਤਨੀ ਹੰਢਾਈ ਜਾਂਦੀ ਹੈ, ਰੱਬ ਦੀ ਰਜ਼ਾ ਦੇ ਵਿੱਚ ਦਾਤ ਨੂੰ ਹੰਢਾਈਏ। ਜਿਤਨੀ ਮਾਣੀ ਜਾਂਦੀ ਹੈ, ਰੱਬ ਦੀ ਰਜ਼ਾ ਦੇ ਵਿੱਚ ਦਾਤ ਮਾਣੀ ਜਾਂਦੀ ਹੈ। ਕਈ ਵਾਰ ਇਨਸਾਨ ਦੇ ਕੋਲ ਬਹੁਤ ਕੁਝ ਆ ਜਾਂਦਾ ਹੈ, ਹੰਕਾਰ ਇਤਨਾ ਆ ਜਾਂਦਾ ਹੈ, ਲੀਪੜਪਣਾ ਇਤਨਾ ਆ ਜਾਂਦਾ ਹੈ, ਸਾਰੀ ਇਹਦੀ ਧਨ ਦੌਲਤ ਧਰੀ ਧਰਾਈ ਰਹਿ ਜਾਂਦੀ ਹੈ। ਕੀ ਫਾਇਦਾ ਲੱਗਿਆ? ਨਾਲੇ ਤਾਂ ਦੂਜਿਆਂ ਦਾ ਖੂਨ ਲੋਚਿਆ ਅਤੇ ਨਾਲੇ ਧੋਖੇ ਧੜੇਬਾਜ਼ੀਆਂ ਕੀਤੀਆਂ ਅਤੇ ਮਾਇਆ ਇਕੱਤਰ ਕੀਤੀ ਹੈ, ਨਾ ਆਪ ਵਰਤਿਆ ਉਹਨੂੰ। ਕੀ ਫਾਇਦਾ ਲੱਗਿਆ? ਕਬੀਰ ਜੀ ਕਹਿੰਦੇ ਨੇ, ਜੋ ਕੁਝ ਰੱਬ ਨੇ ਦਿੱਤਾ ਹੈ ਨਾ, ਉਹਦੇ ਵਿੱਚ ਰਜ਼ਾ ਦੇ ਵਿੱਚ ਚੱਲ, ਰੱਬ ਨੇ ਬਹੁਤ ਕੁਝ ਤੈਨੂੰ ਹੋਰ ਦੇਣਾ ਹੈ। ਸਭ ਤੋਂ ਪਹਿਲਾਂ ਤਾਂ ਸੋਹਣਾ ਸਰੀਰ ਦਿੱਤਾ ਰੱਬ ਨੇ, ਉਹ ਤੋਂ ਬਾਅਦ ਜੋ ਦਾਤਾਂ ਮਾਣਦਾ ਹੈ ਜਗਤ ਦੇ ਵਿੱਚ, ਇਹ ਰੁੱਤਾਂ ਮਾਣਦਾ ਪਿਆ, ਬਹੁਤ ਕੁਝ ਰੱਬ ਨੇ ਦੇਣਾ। ਇਹ ਹਨੇਰਾ ਹੋ ਜੇ, ਇਨਸਾਨ ਨੇ ਲੱਖਾਂ ਯਤਨ ਕਰਨੇ ਨੇ ਬਿਜਲੀ ਦੇ ਲਈ, ਕਦੇ ਬੱਤੀ ਬਾਲਣੀ ਹੈ, ਕਦੇ ਨੇ ਦੀਵਾ ਬਾਲਣਾ ਹੈ। ਬਿਨਾਂ ਕਹਿਆਂ ਤੋਂ, ਬਿਨਾਂ ਮੰਗਿਆਂ ਤੋਂ ਉਹ ਸਾਨੂੰ ਰੋਸ਼ਨੀ ਮਿਲਦੀ ਪਈ ਹੈ। ਮਤਲਬ ਬਿਨਾਂ ਮੰਗਿਆਂ ਸਾਨੂੰ ਮਿਲ ਰਿਹਾ ਹੈ। ਕਬੀਰ ਜੀ ਕਹਿੰਦੇ ਨੇ, ਜੇ ਬਿਨਾਂ ਮੰਗਿਆਂ ਮਿਲ ਰਿਹਾ, ਫਿਰ ਕਾਹਦੇ ਲਈ ਤੂੰ, ਤੇਰੇ ਰੋਣੇ ਨੇ? ਤੂੰ ਰੱਬ ਦਾ ਸ਼ੁਕਰ ਵੀ ਨਹੀਂ ਕਰ ਸਕਦਾ, ਰੱਬ ਦਾ ਧੰਨਵਾਦ ਵੀ ਨਹੀਂ ਕਰ ਸਕਦਾ, ਜਿਹੜਾ ਬਿਨਾਂ ਮੰਗਿਆਂ ਤੈਨੂੰ ਦੇ ਰਿਹਾ ਹੈ। ਇਹ ਹਵਾ ਬਿਲਕੁਲ ਬੰਦ ਹੋ ਜੇ, ਸਾਡਾ ਸਵਾਸ ਲੈਣਾ ਬੜਾ ਮੁਸ਼ਕਲ ਹੋ ਜਾਏਗਾ। ਅੰਦਰ ਨੂੰ ਸਵਾਸ ਆਇਆ, ਬਾਹਰ ਨੂੰ ਸਵਾਸ ਇਹ ਹਵਾ ਦੇ ਨਾਲ ਹੀ ਹੈ, ਬੜਾ ਮੁਸ਼ਕਲ ਹੋ ਜਾਏਗਾ। ਇਹ ਰੱਬ ਦੀ ਰਜ਼ਾ ਹੈ। ਅਤੇ ਰੱਬ ਦੀ ਰਜ਼ਾ ਤੋਂ ਨਾ ਸ਼ੁਕਰੇ ਹੋਣਾ ਰੱਬ ਦੀ ਰਜ਼ਾ ਤੋਂ ਬਾਹਰ ਹੈ। ਨਾ ਸ਼ੁਕਰੇ ਨਾ ਬਣੀਏ, ਰੱਬ ਦਾ ਸ਼ੁਕਰ ਕਰੀਏ, ਜੋ ਕੁਝ ਰੱਬ ਦੇ ਰਿਹਾ ਉਹਦਾ ਧੰਨਵਾਦ ਕਰੀਏ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।